ਸਮਝੀ ਨਾ ਦੋ ਗੱਜ ਕੱਪੜਾ ਸਿਰ ਦਾ ਸ਼ਿੰਗਾਰ ਏ, ਬਖਸ਼ੀ ਤੈਨੂੰ ਦਸਵੇਂ ਗੁਰੂ ਨੇ ਵੀਰਾ ਦਸਤਾਰ ਏ। ਬਖਸ਼ੀ ਤੈਨੂੰ ਦਸਵੇਂ ਗੁਰੂ ਨੇ ਵੀਰਾ ਦਸਤਾਰ ਏ। ਬੰਨ੍ਹ ਕੇ ਦਸਤਾਰ ਵੀਰਿਆ ਬਾਹਲਾ ਹੀ ਫੱਬੇਗਾ, ਦਸਵੇਂ ਗੁਰੂ ਨੂੰ ਅਜੀਤ ਜੁਝਾਰ ਵਾਂਗੂ ਲੱਗੇਗਾ। ਰੱਖੀ ਇਹਨੂੰ ਸਾਂਭ ਸਾਂਭ ਕੇ ਮਿਲਿਆ ਜੋ ਪਿਆਰ ਏ, ਬਖਸ਼ੀ ਤੈਨੂੰ ਦਸਵੇਂ ਗੁਰੂ ਨੇ ਵੀਰਾ ਦਸਤਾਰ ਏ। ਬਖਸ਼ੀ ਤੈਨੂੰ ਦਸਵੇਂ ਗੁਰੂ ਨੇ ਵੀਰਾ ਦਸਤਾਰ ਏ। ਝਲਕੇ ਕਿਰਦਾਰ ਵੀਰਿਆ ਤੇਰੀ ਸਰਦਾਰੀ ਚੋਂ, ਵੱਖਰਾ ਤੂੰ ਲੱਗੇ ਵੀਰਿਆ ਦੁਨੀਆ ਏ ਸਾਰੀ ਚੋਂ। ਥੱਕਦਾ ਨੀ ਸਿਫਤਾਂ ਕਰਦਾ ਕੁੱਲ ਸੰਸਾਰ ਏ, ਬਖਸ਼ੀ ਤੈਨੂੰ ਦਸਵੇਂ ਗੁਰੂ ਨੇ ਵੀਰਾ ਦਸਤਾਰ ਏ। ਬਖਸ਼ੀ ਤੈਨੂੰ ਦਸਵੇਂ ਗੁਰੂ ਨੇ ਵੀਰਾ ਦਸਤਾਰ ਏ। ਸੌਖੀ ਨਹੀਂ ਮਿਲੀ ਵੀਰਿਆ ਇਹ ਸਰਦਾਰੀ ਆ, ਤਾਈਓ ਤਾਂ ਜਾਨੋਂ ਵੱਧ ਕੇ ਲੱਗਦੀ ਪਿਆਰੀ ਆ। ਲੜ ਲਾਇਆ ਸ਼ਬਦ ਗੁਰੂ ਦੇ ਇੱਕ ਓੰਕਾਰ ਏ, ਬਖਸ਼ੀ ਤੈਨੂੰ ਦਸਵੇਂ ਗੁਰੂ ਨੇ ਵੀਰਾ ਦਸਤਾਰ ਏ। ਬਖਸ਼ੀ ਤੈਨੂੰ ਦਸਵੇਂ ਗੁਰੂ ਨੇ ਵੀਰਾ ਦਸਤਾਰ ਏ। ਰੱਖੀ ਤੂੰ ਸਦਾ ਵੀਰਿਆ ਇਸ ਪੱਗ ਦੀ ਲਾਜ ਵੇ, ਬੰਨ੍ਹ ਕੇ ਤੂੰ ਰੱਖ ਵੀਰਿਆ ਸਿਰ ਤੇ ਤਾਜ ਵੇ। ਸਰਬ ਦੀ ਕਲਮ ਤੇ ਕਿਰਪਾ ਗੁਰੂ ਦੀ ਅਪਾਰ ਏ, ਬਖਸ਼ੀ ਤੈਨੂੰ ਦਸਵੇਂ ਗੁਰੂ ਨੇ ਵੀਰਾ ਦਸਤਾਰ ਏ। ਬਖਸ਼ੀ ਤੈਨੂੰ ਦਸਵੇਂ ਗੁਰੂ ਨੇ ਵੀਰਾ ਦਸਤਾਰ ਏ। ਬਖਸ਼ੀ ਤੈਨੂੰ ਦਸਵੇਂ ਗੁਰੂ ਨੇ ਵੀਰਾ ਦਸਤਾਰ ਏ।